ਪੰਜਾਬ 'ਚ ਜਿੰਨੀ ਬਾੜ ਆਈ ਤੇਈ ਜ਼ਿਲ੍ਹਿਆਂ ਵਿੱਚ, ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਸਾਰਾ ਮੁਆਵਜ਼ਾ ਦੇ ਦਿੱਤਾ। ਗੁਜਰਾਤ ਵਿੱਚ ਜਾ ਕੇ ਕੇਜਰੀਵਾਲ ਸਾਹਿਬ ਝੂਠ ਬੋਲ ਰਹੇ ਨੇ। ਛੇ ਲੱਖ ਏਕੜ ਜ਼ਮੀਨ ਪੰਜਾਬ ਦੇ ਕਿਸਾਨਾਂ ਦੀ ਤਬਾਹ ਹੋਈ, ਫਸਲ ਬਰਬਾਦ ਹੋਈ ਔਰ ਇਹਨਾਂ ਨੇ ਪ੍ਰੋਮਿਸ ਕੀਤਾ ਕਿ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦੇਵਾਂਗੇ। ਤੁਸੀਂ ਕੈਲਕੂਲੇਟ ਕਰ ਲਓ ਕਿੰਨਾ ਪੈਸਾ ਬਣਦਾ, ਲੇਕਿਨ ਹਲੇ ਤੱਕ ਕੋਈ ਪੈਸਾ ਰਿਲੀਜ਼ ਨਹੀਂ ਕੀਤਾ ਗਿਆ। ਬਿਹਾਰ ਦੀਆਂ ਚੋਣਾਂ ਵਿੱਚ ਜਾ ਕੇ ਸਾਡਾ ਹੈਲੀਕਾਪਟਰ, ਸਾਡਾ ਜਹਾਜ਼ ਭਗਵੰਤ ਮਾਨ ਨੂੰ ਸਿਰਫ ਇਸ ਕਰਕੇ ਲਿਜਾਇਆ ਜਾਂਦਾ ਕਿਉਂਕਿ ਪੰਜਾਬ ਸਰਕਾਰ ਦਾ ਸਰਕਾਰੀ ਜਹਾਜ਼ ਚਾਹੀਦਾ ਕੇਜਰੀਵਾਲ ਨੂੰ ਇਸ ਦੇਸ਼ ਵਿੱਚ ਪ੍ਰਚਾਰ ਕਰਨ ਲਈ। ਬਿਹਾਰ ਵਿੱਚ ਜਾ ਕੇ ਕਿਹਾ ਜਾ ਰਿਹਾ ਕਿ ਅਸੀਂ ਤਾਂ ਤਿੰਨ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਔਰਤਾਂ ਦੇ ਖਾਤੇ ਵਿੱਚ ਪਾਇਆ ਕਰਾਂਗੇ। ਮੈਂ ਬਿਹਾਰੀਆਂ ਨੂੰ, ਗੁਜਰਾਤੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਨਾਲ ਧੋਖਾ ਤੇ ਝੂਠ ਬੋਲਿਆ ਜਾ ਰਿਹਾ ਵਾ। ਅੱਜ ਸਾਢੇ ਤਿੰਨ ਪੌਣੇ ਚਾਰ ਸਾਲ ਤੋਂ ਬਾਅਦ ਜਿਹੜਾ ਪੰਜਾਬ ਦੀਆਂ ਔਰਤਾਂ ਨੂੰ ਇੱਕ ਹਜ਼ਾਰ ਰੁਪਇਆ ਪਾਉਣਾ ਸੀਗਾ, ਉਹ ਅੱਜ ਤੱਕ ਨਹੀਂ ਪਾਇਆ ਗਿਆ ਮੇਰੇ ਵੀਰੋ। ਲੇਕਿਨ ਪੰਜਾਬ ਯੂਨੀਵਰਸਿਟੀ ਜਿਹੜੀ ਸਵਾ ਸੌ ਸਾਲ ਪੁਰਾਣੀ ਸਾਡੀ ਸਭ ਤੋਂ ਬਿਹਤਰੀਨ ਐਜੂਕੇਸ਼ਨ ਦਾ ਸਾਡਾ ਇੱਕ ਇੰਸਟੀਟਿਊਸ਼ਨ ਹੈ ਚੰਡੀਗੜ੍ਹ, ਜਿਸ ਨੂੰ ਅਸੀਂ ਫੰਡ ਕਰਦੇ ਹਾਂ, ਸੱਠ ਪਰਸੈਂਟ ਗ੍ਰਾਂਟ ਪੰਜਾਬ ਸਰਕਾਰ ਯਾਨੀ ਕਿ ਤੁਹਾਡੇ ਪੈਸੇ ਚੋਂ ਨਿਕਲਦੀ ਹੈ, ਤੇ ਜੇ ਉੱਥੇ ਵੀ ਸਾਡੇ ਨਾਲ ਵਿਤਕਰਾ ਹੋਵੇ ਤੇ ਸਾਡੀ ਆਪਣੀ ਚੁਣੀ ਹੋਈ ਸਰਕਾਰ ਬੋਲੇ ਹੀ ਕੁਛ ਨਾ। ਉਹ ਸ਼ੀਸ਼ ਮਹਿਲ ਦੇ ਜਵਾਬ ਦੇ ਰਹੇ ਨੇ, ਉਹ ਊਲ ਜਲੂਲ ਗੱਲਾਂ ਤਰਨ ਤਾਰਨ ਦੀਆਂ ਇਲੈਕਸ਼ਨਾਂ ਵਿੱਚ ਜਾ ਕੇ ਆਪਣੇ ਵਿਰੋਧੀਆਂ ਤੇ ਚੁਟਕਲੇ ਤੇ ਝੂਠੀਆਂ ਕਹਾਣੀਆਂ ਸੁਣਾਈਆਂ ਜਾ ਰਹੀਆਂ, ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ, ਲੇਕਿਨ ਜਿਹੜਾ ਕੰਮ ਕਰਨ ਵਾਲਾ ਪੰਜਾਬ ਸਰਕਾਰ ਦਾ, ਉਹਦੇ ਤੇ ਉਹ ਬਿਲਕੁਲ ਇੱਕ ਮੂਕ ਦਰਸ਼ਕ ਜਾਂ ਚੁੱਪ ਚੁੱਪੀ ਧਾਰ ਕੇ ਬੈਠੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਜਿਹੜੀ ਸਭ ਸਾਡੀ ਸਭ ਤੋਂ ਪ੍ਰੀਮੀਅਰ ਯੂਨੀਵਰਸਿਟੀ ਆ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹੜੀ ਕਿ ਸ਼ਾਇਦ ਅਠਾਰਾਂ ਸੌ ਬਾਨਵੇਂ ਚ ਇਸ ਦੇਸ਼ ਦੀਆਂ, ਬਲਕਿ ਜੁਆਇੰਟ ਇੰਡੀਆ ਦੀਆਂ ਸਭ ਤੋਂ ਪੁਰਾਣੀ ਯੂਨੀਵਰਸਿਟੀਆਂ ਵਿੱਚੋਂ ਆ। ਲਾਹੌਰ ਵਿੱਚ ਇਸ ਨੂੰ ਸਥਾਪਿਤ ਕੀਤਾ ਗਿਆ ਸੀਗਾ ਔਰ ਜਦੋਂ ਫਿਰ ਪਾਰਟੀਸ਼ਨ ਹੋਈ ਤਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਇਸ ਨੂੰ ਚੰਡੀਗੜ੍ਹ ਵਿੱਚ ਦੁਬਾਰਾ ਰੀਐਸਟੈਬਲਿਸ਼ ਕੀਤਾ ਗਿਆ। ਫਿਰ ਇੱਥੋਂ ਦੇ ਕਨਸਟੀਟਿਊਸ਼ਨ ਮੁਤਾਬਕ ਇਸ ਨੂੰ ਜਿਹੜਾ ਇਹਦਾ ਪ੍ਰੋਪਰ ਪੀਯੂ ਐਕਟ ਬਣਿਆ, ਪੰਜਾਬ ਯੂਨੀਵਰਸਿਟੀ ਐਕਟ ਉੱਨੀ ਸੌ ਸੰਤਾਲੀ, ਕਿਉਂਕਿ ਇਹ ਇੰਟਰਸਟੇਟ ਯੂਨੀਵਰਸਿਟੀ ਆ ਤਾਂ ਇਹਦੀ ਜਿਹੜੀ ਗਵਰਨੈਂਸ ਹੈਗੀ ਆ ਉਹ normally Ministry of Home Affairs ਇਹਦੇ ਬਾਰੇ ਕੋਈ ਵੀ ਨੋਟੀਫਿਕੇਸ਼ਨ ਜਿਹੜੀ ਉਹ ਜਾਰੀ ਕਰਦੀ। ਕੋਈ ਅਗਰ ਉਹਨਾਂ ਨੇ ਕੋਈ ਰੂਲਸ ਰੈਗੂਲੇਸ਼ਨਸ ਚੇਂਜ ਕਰਨੇ, ਕੋਈ ਤਬਦੀਲੀ ਕਰਨੀ, ਤਾਂ ਨਾਰਮਲ ਕੋਰਸ ਵਿੱਚ ਮਿਨਿਸਟਰੀ ਆਫ ਹੋਮ ਅਫੇਅਰਸ ਇਸ ਦੇ ਵਿੱਚ ਇੰਟਰਫੇਅਰ ਕਰਦੀ ਆ। ਕੱਲਾ ਚਾਂਸਲਰ ਨਹੀਂ ਕਰ ਸਕਦਾ। ਚਾਂਸਲਰ ਭਾਵ ਕਿ ਜਿਹੜਾ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਇਸ ਯੂਨੀਵਰਸਿਟੀ ਦਾ ਚਾਂਸਲਰ ਹੈ। ਲੇਕਿਨ ਅਠਾਈ ਅਕਤੂਬਰ ਨੂੰ ਅਚਨਚੇਤ ਇੱਕ ਐਜੂਕੇਸ਼ਨ ਡਿਪਾਰਟਮੈਂਟ ਨੇ, ਗਵਰਨਮੈਂਟ ਆਫ ਇੰਡੀਆ ਨੇ ਯੂਨੀਲੈਟਰਲੀ ਇੱਕ ਨੋਟੀਫਿਕੇਸ਼ਨ ਅਠਾਈ ਅਕਤੂਬਰ ਨੂੰ ਜਾਰੀ ਕਰ ਦਿੱਤੀ, ਜਿਹਦਾ ਕਿ ਸਾਡੇ ਇਸ ਪ੍ਰੀਮੀਅਰ ਯੂਨੀਵਰਸਿਟੀ ਦੇ ਹਕੂਕ ਤੇ ਡਾਇਰੈਕਟ ਸਿੱਧਾ ਹਮਲਾ ਕਰ ਦਿੱਤਾ ਉਹਨਾਂ ਨੇ। ਜਿਹੜੇ ਉਹਦੇ ਚ ਮੇਜਰ ਚੇਂਜਸ ਆ, ਉਹ ਤੁਹਾਨੂੰ ਮੈਂ ਜਦੋਂ ਪੜ੍ਹ ਕੇ ਸੁਣਾਉਣਾ ਜਾਂ ਉਹਨੂੰ ਸਮਝਾਉਣਾ, ਉਹਦੇ ਚ ਇਹ ਸਾਡੀ ਆਟੋਨਮੀ ਤੇ, ਸਾਡੇ ਅਧਿਕਾਰਾਂ ਤੇ, ਸਾਡਾ ਜਿਹੜਾ ਫੈਡਰਲ ਸਟਰਕਚਰ ਹੈ ਇਸ ਯੂਨੀਵਰਸਿਟੀ ਦਾ, ਉਹਦੇ ਤੇ ਕੰਪਲੀਟ ਡਾਕਾ ਕਹਿ ਲਓ, ਉਹਦੀ ਸੈਫਰਨਾਈਜੇਸ਼ਨ ਕਹਿ ਲਓ, ਭਗਵਾਂਕਰਨ ਕਹਿ ਲਓ, ਬੀਜੇਪੀ ਵੱਲੋਂ ਕੀਤਾ ਜਾ ਰਿਹਾ। ਵੈਸੇ ਜਿਹੜੇ ਕਾਫੀ ਅਰਸੇ ਤੋਂ ਜਿਹੜੇ ਉਹਨਾਂ ਦੇ ਵਾਈਸ ਚਾਂਸਲਰਸ ਵਗੈਰਾ ਲਾਏ ਜਾ ਰਹੇ ਨੇ, ਉਹ ਸਾਰੇ ਬੀਜੇਪੀ ਸਪਾਂਸਰਡ, ਉਹਨਾਂ ਦੇ ਜਿੱਦਾਂ ਇੱਕ ਕਹਿ ਸਕਦੇ ਕਿ ਫਰੰਟਮੈਨ ਹੁੰਦੇ ਨੇ, ਉਹਨਾਂ ਦੇ ਕਹਿਣ ਤੇ ਸਾਰਾ ਏਜੰਡਾ ਚਲਾਉਂਦੇ ਨੇ। ਬਹੁਤ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ, ਇਲੈਕਟਿਡ ਬਾਡੀਜ਼ ਨੇ, ਸੱਥ ਦੇ ਸਮੇਤ ਅਤੇ ਟੀਚਰਸ ਦੀਆਂ ਆਰਗੇਨਾਈਜੇਸ਼ਨਸ ਜਿਹੜੀਆਂ, ਉਹਨਾਂ ਨੇ ਬਹੁਤ ਜਦੋਜਹਿਦ ਕੀਤੀ, ਬਹੁਤ ਇਸ ਨੂੰ ਇਹਦਾ ਵਿਰੋਧ ਕੀਤਾ, ਲੇਕਿਨ ਇਹ ਸਾਡੇ ਆਟੋਨਮੀ ਤੇ ਅਧਿਕਾਰਾਂ ਤੇ ਡਾਕਾ ਲਗਾਤਾਰ ਬਰਕਰਾਰ ਹੈ। ਪਹਿਲੀ ਗੱਲ ਤਾਂ ਜਿਹੜੀ ਅਸਲ 'ਚ ਬਾਡੀ ਜਿਹੜੀ ਇਸ ਨੂੰ ਗਵਰਨ ਕਰਦੀ ਹੈ ਇਸ ਯੂਨੀਵਰਸਿਟੀ ਨੂੰ, ਇਲੈਕਟਿਡ ਬਾਡੀ, ਇਹ ਸੈਨੇਟ ਹੈ। ਨਾਰਮਲ ਕੋਰਸ ਵਿੱਚ ਇਸ ਵਕਤ ਇਕਾਨਵੇਂ ਮੈਂਬਰ ਸੈਨੇਟ ਜਿਹੜੀ ਇਸ ਇਸ ਯੂਨੀਵਰਸਿਟੀ ਨੂੰ ਚਲਾਉਂਦੀ ਹੈ। ਕੱਲਾ ਚਾਂਸਲਰ ਕਿਸੇ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਲੈ ਸਕਦਾ। ਸੈਨੇਟ ਨੂੰ ਅਧਿਕਾਰ ਹੈ ਕਿ ਉਸਨੇ ਕੋਈ ਵੀ ਚੇਂਜਸ ਕਰਨੀਆਂ, ਕੋਈ ਨੋਟ ਕੋਈ ਕਿਸੇ ਤਰ੍ਹਾਂ ਦੀ ਤਬਦੀਲੀ ਕਰਨੀ ਤਾਂ ਸੈਨੇਟ ਕਰਦੀ ਹੈ। ਲੇਕਿਨ ਇਸ ਕੇਸ ਵਿੱਚ ਪਿੱਛੇ ਜੇ ਚਾਂਸਲਰ ਯਾਨੀ ਕਿ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਯੂਨੀਲੈਟਰਲੀ ਆਪੇ ਹੀ ਇੱਕ ਹਾਈ ਪਾਵਰਡ ਕਮੇਟੀ ਸੈਟਅਪ ਕਰ ਦਿੱਤੀ, ਜਿਹਦੇ ਵਿੱਚ ਪੰਜਾਬ ਦੀ ਤਾਂ ਕੋਈ ਨੋਮੀਨੇਸ਼ਨ ਨਹੀਂ ਸੀਗੀ। ਪੰਜਾਬ ਦੇ ਆਵਾਜ਼, ਪੰਜਾਬ ਦੀ ਸਰਕਾਰ, ਜਿਹਦਾ ਕਿ ਬਹੁਤ ਵੱਡਾ ਰੋਲ ਹੁੰਦਾ, ਕਿਉਂਕਿ ਸੱਠ ਪਰਸੈਂਟ ਗ੍ਰਾਂਟ ਜਿਹੜੀ ਆ ਉਹ ਪੰਜਾਬ ਗਵਰਨਮੈਂਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਚਲਾਉਣ ਲਈ ਦਿੰਦੀ, ਸਾਰੇ ਖਰਚੇ ਅਸੀਂ ਕਰਦੇ ਹਾਂ। ਲੇਕਿਨ ਪੰਜਾਬ ਸਰਕਾਰ ਇੱਕ ਤਾਂ ਮੂਕ ਦਰਸ਼ਕ ਬੈਠੀ ਹੈ। ਤਾਂ ਉਹਨਾਂ ਨੇ ਜਿਹੜੀਆਂ ਚੇਂਜਸ ਕੀਤੀਆਂ, ਉਹਦੇ 'ਚ ਉਹਨਾਂ ਨੇ ਇਹਦੇ ਡੈਮੋਕ੍ਰੈਟਿਕ ਕਰੈਕਟਰ ਨੂੰ, ਯਾਨੀ ਕਿ ਜਿਹੜਾ ਇਹਦਾ ਜਮਹੂਰੀ ਕਰੈਕਟਰ ਹੈ, ਇਸ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਹਿੱਟ ਕਰਤਾ। ਸਭ ਤੋਂ ਪਹਿਲਾਂ ਤਾਂ ਇਸ ਇਕਾਨਵੇਂ ਮੈਂਬਰ ਸੈਨੇਟ ਨੂੰ ਘਟਾ ਕੇ ਹੁਣ ਸਿਰਫ ਚੌਵੀ ਮੈਂਬਰ ਸੈਨੇਟ ਹੋਇਆ ਕਰੇਗੀ, ਜਿਹੜੀ ਕਿ ਮੋਸਟਲੀ ਨੋਮੀਨੇਟਡ ਹੋਵੇਗੀ। ਚਾਂਸਲਰ, ਵਾਈਸ ਚਾਂਸਲਰ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦਾ ਵੀਸੀ ਆਪੇ ਹੀ ਨੋਮੀਨੇਟ ਕਰ ਦਿਆ ਕਰੇਗਾ। ਇਹਦੇ 'ਚ ਹੁਣ ਜਿਹੜੀ ਸਭ ਤੋਂ ਵੱਡੀ ਗ੍ਰੈਜੂਏਟ ਕਨਸਟੀਟੂਐਂਸੀ ਸੀਗੀ, ਜਿਹੜੇ ਆਪਾਂ ਪੰਜਾਬ ਔਰ ਹਰਿਆਣਾ ਤੇ ਜਿਹੜੇ ਅਫੀਲੀਏਟਡ ਕਾਲਜਸ ਆ, ਇਹਨਾਂ ਸਾਰਿਆਂ ਚੋਂ ਗ੍ਰੈਜੂਏਟ ਕਨਸਟੀਟੂਐਂਸੀ ਤੋਂ ਚੁਣ ਕੇ ਕਾਫੀ ਵੱਡੀ ਨਫਰੀ ਜਿਹੜੀ ਸੀਗੀ ਉਹ ਇਸ ਸੈਨੇਟ ਦੇ ਵਿੱਚ ਮੈਂਬਰ ਆਣ ਕੇ ਪਹੁੰਚਦੇ ਸੀ, ਉਹ ਸਾਰੇ ਉਡਾ ਦਿੱਤੇ ਆ। ਔਰ ਜਿਹੜਾ ਕੰਪਲੀਟ ਨੋਮੀਨੇਸ਼ਨ ਦਾ ਪ੍ਰੋਸੈਸ ਜਿਹੜਾ ਉਸ ਨੂੰ ਅਡਾਪਟ ਕਰ ਲਿਆ ਵਾ। ਚੰਡੀਗੜ੍ਹ ਦਾ ਯੂਟੀ ਦਾ ਜਿਹੜਾ ਚੀਫ ਸੈਕਟਰੀ ਤੇ ਐਜੂਕੇਸ਼ਨ ਸੈਕਟਰੀ, ਉਹ ਇਸ ਦੇ ਐਕਸ ਆਫੀਸ਼ੀਓ ਮੈਂਬਰਸ ਲਾ ਦਿੱਤੇ ਨੇ। ਉਹ ਤਾਂ ਹੈ ਹੀ ਸਾਰੇ ਹਰਿਆਣੇ ਦੇ ਹੁੰਦੇ ਨੇ ਅਫਸਰ, ਉਹਨਾਂ ਨੂੰ ਪੰਜਾਬ ਦੇ ਨਾਲ ਕੀ ਪਿਆਰ ਹੋਵੇਗਾ? ਜਿਹੜਾ ਸਿੰਡੀਕੇਟ ਹੈ, ਜਿਹੜੀ ਯੂਨੀਵਰਸਿਟੀ ਦੀ ਮੇਨ ਐਗਜ਼ੀਕਿਊਟਿਵ ਬਾਡੀ ਹੈ, ਸੈਨੇਟ ਤੋਂ ਅੱਗੇ ਸਿੰਡੀਕੇਟ ਇਸ ਨੂੰ ਚਲਾਉਂਦੀ ਸੀਗੀ, ਉਸ ਨੂੰ ਉਹਨਾਂ ਨੇ ਕਹਿ ਦਿੱਤਾ ਵਾ ਕਿ ਜਿਹੜੀ ਐਗਜ਼ੀਕਿਊਟਿਵ ਬਾਡੀ ਸਿੰਡੀਕੇਟ ਹੋਏਗੀ, ਉਹ ਜਾਂ ਵਾਈਸ ਚਾਂਸਲਰ ਯੂਨੀਵਰਸਿਟੀ ਦਾ, ਤੇ ਜਾਂ ਜਿਹੜਾ ਚਾਂਸਲਰ ਹੈ, ਪ੍ਰੈਜ਼ੀਡੈਂਟ, ਉਹ ਹੁਣ ਸਿੰਡੀਕੇਟ ਨੂੰ ਵੀ ਨੋਮੀਨੇਟ ਕਰੇਗਾ। ਮਤਲਬ ਕਿ ਇਲੈਕਟਿਡ ਸੈਨੇਟ ਦੀ ਜਿਹੜੀ ਇਲੈਕਟਿਡ ਬਾਡੀ ਉਹ ਉਹ ਵੀ ਉਡਾਤੀ, ਉਹਦੀ ਨਫਰੀ ਪੂਰੀ ਘਟਾ ਕੇ ਇਕਾਨਵੇਂ ਤੋਂ ਚੌਵੀ ਲੈ ਆਂਦੀ, ਤੇ ਜਿਹੜੀ ਐਗਜ਼ੈਕਟਿਵ ਬਾਡੀ ਨੇ ਕੰਮ ਕਰਨਾ ਡੇ ਟੂ ਡੇ ਸਿੰਡੀਕੇਟ, ਉਹ ਉਹਨਾਂ ਨੇ ਕਹਿਤਾ ਕਿ ਹੁਣ ਅਸੀਂ ਵਾਈਸ ਚਾਂਸਲਰ ਤੇ ਚਾਂਸਲਰ ਇਸ ਨੂੰ ਨੋਮੀਨੇਟ ਕਰੇਗਾ। ਉਹਦੀ ਕੋਈ ਚੁਣੀ ਹੋਈ ਜਿਹੜੀ ਕੈਰੈਕਟਰ ਸੀਗਾ, ਉਸ ਨੂੰ ਵੀ ਬਿਲਕੁਲ ਖਤਮ ਕਰਤਾ। ਜਿਹੜੀ ਪੰਜਾਬ ਯੂਨੀਵਰਸਿਟੀ ਟੀਚਰਸ ਐਸੋਸੀਏਸ਼ਨ ਪੂਟਾ, ਜਿਹੜੇ ਪੂਟਾ ਜੋ ਜਿਹੜਾ ਜਿਹੜਾ ਵੀ ਹੈੱਡ ਹੁੰਦਾ ਸੀਗਾ, ਉਹ ਇਸ ਯੂਨੀਵਰਸਿਟੀ ਦੇ ਡੇ ਟੂ ਡੇ ਅਫੇਅਰਸ ਵਿੱਚ ਉਸ ਨੂੰ ਕੰਸਲਟ ਕੀਤਾ ਜਾਂਦਾ ਸੀ, ਉਹ ਪੋਸਟ ਵੀ ਉਡਾਤੀ। ਪੂਸਾ ਯਾਨੀ ਕਿ Punjab University Staff Association Representation, ਪੂਸਾ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਸੀਗੀ ਯੂਨੀਵਰਸਿਟੀ ਦੇ ਵਿੱਚ, ਉਹਨੂੰ ਵੀ ਹਟਾ ਦਿੱਤਾ। ਤੋਂ ਕੁੱਲ ਮਿਲਾ ਕੇ ਕੀ ਹੋਇਆ ਕਿ ਬੀਜੇਪੀ ਦੀ ਕੇਂਦਰ ਸਰਕਾਰ ਇਸ ਯੂਨੀਵਰਸਿਟੀ ਨੂੰ ਹਥਿਆਉਣਾ ਚਾਹੁੰਦੀ ਆ। ਔਰ ਇੱਥੇ ਤੁਸੀਂ ਦੇਖੋਗੇ ਜਾ ਕੇ ਕਿ ਨਾਰਮਲ ਕੋਰਸ ਵਿੱਚ ਸਾਡੇ ਜਿਹੜੇ ਸਟੂਡੈਂਟ ਸੀਗੇ ਜ਼ਿਆਦਾ, ਉਹ ਹਮੇਸ਼ਾ ਪੰਜਾਬ ਚੋਂ ਆਇਆ ਕਰਦੇ ਸੀ, ਲੇਕਿਨ ਹੁਣ ਉਹ ਉਹ ਕੈਰੈਕਟਰ ਵੀ ਬਦਲ ਚੁੱਕਾ ਵਾ। ਔਰ ਇਹਦੇ ਵਾਸਤੇ ਮੈਂ ਦੁਬਾਰਾ ਕਹਿਣਾ ਕਿ ਜਿਹੜੀਆਂ ਸਾਡੀਆਂ ਥੋੜੀਆਂ ਜੀਆਂ ਅਣਖੀਲੀਆਂ ਆਰਗੇਨਾਈਜੇਸ਼ਨਸ ਨੇ ਸੱਥ ਵਰਗੀਆਂ, ਉਹ ਬਹੁਤ ਜਦੋਜਹਿਦ ਕਰ ਰਹੀਆਂ। ਬਹੁਤ ਸਾਰੇ ਇਨਸੀਡੈਂਟਸ ਤੁਸੀਂ ਦੇਖੇ ਪੰਜਾਬ ਯੂਨੀਵਰਸਿਟੀ ਰਿਲੇਟਡ, ਹਾਈ ਹੈਂਡਡਨੈਸ, ਪੁਲਿਸ ਦੀ ਮੁਦਾਖਲਤ, ਅਤਿਆਚਾਰ, ਲਾਠੀ ਚਾਰਜ, ਡੰਡੇ, ਝੂਠੇ ਪੁਲਿਸ ਮੁਕਾਬਲੇ, ਬਹੁਤ ਕੁਝ ਕੀਤਾ ਜਾ ਰਿਹਾ। ਇਹਦਾ ਮਤਲਬ ਹੈ ਕਿ ਉਹ ਕਿਸੇ ਤਰੀਕੇ ਨਾਲ ਪੰਜਾਬ ਦੀ ਹੋਂਦ ਨੂੰ ਇਸ ਯੂਨੀਵਰਸਿਟੀ ਵਿੱਚ ਜਿਹੜੀ ਉਹਨਾਂ ਦੀ ਪਾਰਟਿਸਿਪੇਸ਼ਨ, ਉਹਨੂੰ ਬਿਲਕੁਲ ਨਿਲ ਤੇ ਖਤਮ ਕਰ ਦੇਣਾ ਚਾਹੁੰਦੇ ਨੇ। ਔਰ ਇੱਥੇ ਆਣ ਕੇ ਭਗਵੰਤ ਮਾਨ ਦਾ ਰੋਲ ਜਿਹੜਾ ਵਾ, ਉਹ ਕੰਪਲੀਟਲੀ ਡਿਊਬੀਅਸ ਆ। ਕੈਪਟਨ ਅਮਰਿੰਦਰ ਸਿੰਘ ਚਾਹੇ ਜਿੱਦਾਂ ਦਾ ਵੀ ਸੀਗਾ, ਲੇਕਿਨ ਉਹਦੀ ਇੱਕ ਲੈਟਰ ਔਨ ਰਿਕਾਰਡ ਆ ਜਿਹਨੇ ਉਹਨੇ ਬਹੁਤ ਜ਼ਬਰਦਸਤ ਵਿਰੋਧ ਕੀਤਾ ਜਦੋਂ ਉਸ ਸਮੇਂ ਵੀ ਕਾਂਗਰਸ ਗਵਰਨਮੈਂਟ ਵੇਲੇ ਇਸ ਯੂਨੀਵਰਸਿਟੀ ਦੇ ਵਿੱਚ ਇੰਟਰਫੇਰੈਂਸ ਕਰਨ ਦੀ ਕੋਸ਼ਿਸ਼ ਕੀਤੀ ਬੀਜੇਪੀ ਕੇਂਦਰ ਸਰਕਾਰ ਨੇ, ਉਹਨਾਂ ਨੇ ਬੜਾ ਡਟ ਕੇ ਵਿਰੋਧ ਕੀਤਾ ਸੀ। ਲੇਕਿਨ ਮੌਜੂਦਾ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ਮੂਕ ਦਰਸ਼ਕ ਬੈਠੀ ਹੋਈ ਆ। ਨੋਟੀਫਿਕੇਸ਼ਨ ਆਈ ਨੂੰ ਅਠਾਈ ਅਕਤੂਬਰ ਦੀ ਨੋਟੀਫਿਕੇਸ਼ਨ ਆਈ ਆ, ਤੁਸੀਂ ਅੰਦਾਜ਼ਾ ਲਾ ਲਓ, ਅੱਜ ਆਪਾਂ ਦੋ ਤਾਰੀਖ 'ਚ ਗੱਲ ਕਰ ਰਹੇ ਹਾਂ, ਪੰਜ ਛੇ ਦਿਨ ਹੋ ਗਏ ਨੇ, ਲੇਕਿਨ ਪੰਜਾਬ ਗਵਰਨਮੈਂਟ ਦਾ ਕੋਈ ਪੰਜਾਬ ਯੂਨੀਵਰਸਿਟੀ ਦੀ ਦੇ ਦੇ ਉੱਤੇ ਜਿਹੜਾ ਹਮਲਾ ਹੈ ਹਕੂਕ ਦੇ ਉੱਤੇ, ਉਹਦੇ ਮੁਤਲਕ ਕੋਈ ਰਿਐਕਸ਼ਨ ਨਹੀਂਗਾ, ਕੋਈ ਆਫੀਸ਼ੀਅਲ ਲੈਟਰ ਨਹੀਂਗੀ, ਕੋਈ ਆਫੀਸ਼ੀਅਲ ਪ੍ਰੋਟੈਸਟ ਨਹੀਂਗਾ। ਭਗਵੰਤ ਮਾਨ ਨੂੰ ਤਾਂ ਇਮੀਡੀਏਟਲੀ ਸਾਰੇ ਕੰਮ ਛੱਡ ਕੇ ਜਿਹੜਾ ਚਾਂਸਲਰ ਹੈ university the, vice president of India, ਉਹਦੇ ਨਾਲ ਗੱਲ ਕਰਨੀ ਚਾਹੀਦੀ ਹੈ। ਅਗਰ ਲੋੜ ਪਵੇ ਤਾਂ ਪ੍ਰਾਈਮ ਮਿਨਿਸਟਰ ਤੱਕ ਗੱਲ ਕਰਨੀ ਚਾਹੀਦੀ, ਕਿਉਂਕਿ ਇਹ ਇੱਕ ਜਿਵੇਂ ਕਹਿੰਦੇ ਨਾ ਕਿ ਇੱਕ ਇੰਪੋਰਟੈਂਟ ਸਾਡੇ ਕੋਈ ਗਹਿਣਾ ਹੁੰਦਾ ਸਾਡੇ ਤਾਜ ਵਿੱਚ। ਅਗਰ ਪੰਜਾਬ ਦਾ ਕੋਈ ਤਾਜ ਹੈ, ਅਗਰ ਸਿਰ ਦਾ ਤਾਜ ਹੋਵੇ, ਉਹਦੇ 'ਚ ਸਭ ਤੋਂ ਇੰਪੋਰਟੈਂਟ ਇੱਕ ਗਹਿਣਾ ਜਿਹੜਾ ਹੈ, ਇੱਕ ਹੀਰਾ ਕਹਿ ਸਕਦਾ ਮੈਂ, ਉਹ ਸਾਡੀ ਪੰਜਾਬ ਯੂਨੀਵਰਸਿਟੀ। ਇਸ ਪੰਜਾਬ ਯੂਨੀਵਰਸਿਟੀ ਨੇ ਡਾਕਟਰ ਮਨਮੋਹਨ ਸਿੰਘ ਵਰਗੇ ਬਹੁਤ ਨਾਮੀ ਬੰਦੇ ਸਾਰੀਆਂ ਫੀਲਡਸ ਵਿੱਚ, ਹਿਸਟੋਰੀਅਨਸ ਔਰ ਰਾਈਟਰਸ ਔਰ ਬਹੁਤ ਸਾਰੇ ਸੈਲੀਬ੍ਰਿਟੀਜ਼ ਵਰਲਡ ਵਿੱਚ ਅਗਰ ਤੁਸੀਂ ਦੇਖੋਗੇ, ਉਹ ਪੰਜਾਬ ਯੂਨੀਵਰਸਿਟੀ ਦੀ ਪੈਦਾਇਸ਼ ਹੈ। ਬਹੁਤ ਸਾਰੇ ਐਕਟਰਸ ਇੱਥੋਂ ਬਿਲੋਂਗ ਕਰਦੇ ਨੇ, ਬਹੁਤ ਸਾਰੇ ਗਾਇਕ ਨੇ ਜਿਹੜੇ ਸਿੰਗਰਸ ਆ, ਹੁਣੇ ਹੀ ਪਿੱਛੇ ਜੇ ਸਤਿੰਦਰ ਸਰਤਾਜ ਵਰਗੇ ਜਿਹੜੇ ਨੇ, ਉਹ ਪੰਜਾਬ ਯੂਨੀਵਰਸਿਟੀ ਦੇ ਪ੍ਰੋਡਕਟ ਨੇ। ਔਰ ਇਸ ਤੋਂ ਇਲਾਵਾ ਬਹੁਤ ਵੱਡੇ ਜਿਹੜੇ ਟੌਪ ਲੈਵਲ ਦੇ ਵਕੀਲ ਬਣੇ ਨੇ ਇਸ ਦੇਸ਼ ਵਿੱਚ। ਈਵਨ I would say ਕਿ ਮਨੀਸ਼ ਤਿਵਾੜੀ ਬਹੁਤ ਕੰਪੀਟੈਂਟ ਸਾਡਾ ਇੱਕ ਅਜ਼ੀਜ਼ ਕਾਂਗਰਸ ਦਾ ਐਮਪੀ ਆ, ਯੂਟੀ ਚੰਡੀਗੜ੍ਹ ਤੋਂ ਹੀ, ਉਹ ਵੀ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਹੋਏ ਨੇ। ਔਰ ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਵਿਦਵਾਨ, ਬਹੁਤ ਸਾਰੇ ਸਾਇੰਟਿਸਟ, ਬਲਕਿ ਜਿਹੜੇ ਲੋਕ ਪੋਲੀਟੀਕਲ ਹਸਤੀਆਂ ਤੇ ਪਹੁੰਚੇ ਹੋਏ ਨੇ। ਜਦ ਮੈਂ ਕਹਿ ਹੀ ਦਿੱਤਾ ਕਿ ਪ੍ਰਾਈਮ ਮਿਨਿਸਟਰ ਹੀ ਡਾਕਟਰ ਮਨਮੋਹਨ ਸਿੰਘ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਸੀਗੇ, ਤਾਂ ਫਿਰ ਇਸ ਤੋਂ ਅੱਗੇ ਕੋਈ ਗੱਲ ਬਕਾਇਆ ਰਹਿ ਨਹੀਂ ਜਾਂਦੀ। ਲੇਕਿਨ ਸਾਡੀ ਆਪਣੀ ਸਰਕਾਰ ਗੁਜਰਾਤ ਵਿੱਚ ਫਿਰ ਰਹੇ ਨੇ, ਉੱਥੇ ਜਾ ਕੇ ਝੂਠੇ ਦਾਅਵੇ ਕਰ ਰਹੇ ਨੇ ਕਿ ਅਸੀਂ ਬਾੜ ਵਿੱਚ, ਪੰਜਾਬ 'ਚ ਜਿੰਨੀ ਬਾੜ ਆਈ ਤੇਈ ਜ਼ਿਲ੍ਹਿਆਂ ਵਿੱਚ, ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਸਾਰਾ ਮੁਆਵਜ਼ਾ ਦੇ ਦਿੱਤਾ। ਗੁਜਰਾਤ ਵਿੱਚ ਜਾ ਕੇ ਕੇਜਰੀਵਾਲ ਸਾਹਿਬ ਝੂਠ ਬੋਲ ਰਹੇ ਨੇ। ਇੱਥੇ ਤਾਂ ਇੱਕ ਪੈਸਾ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ। ਛੇ ਲੱਖ ਏਕੜ ਜ਼ਮੀਨ ਪੰਜਾਬ ਦੇ ਕਿਸਾਨਾਂ ਦੀ ਤਬਾਹ ਹੋਈ, ਫਸਲ ਬਰਬਾਦ ਹੋਈ, ਔਰ ਇਹਨਾਂ ਨੇ ਪ੍ਰੋਮਿਸ ਕੀਤਾ ਕਿ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦੇਵਾਂਗੇ। ਤੁਸੀਂ ਕੈਲਕੂਲੇਟ ਕਰ ਲਓ ਕਿੰਨਾ ਪੈਸਾ ਬਣਦਾ, ਲੇਕਿਨ ਹਲੇ ਤੱਕ ਕੋਈ ਪੈਸਾ ਰਿਲੀਜ਼ ਨਹੀਂ ਕੀਤਾ ਗਿਆ। ਬਿਹਾਰ ਦੀਆਂ ਚੋਣਾਂ ਵਿੱਚ ਜਾ ਕੇ ਸਾਡਾ ਹੈਲੀਕਾਪਟਰ, ਸਾਡਾ ਜਹਾਜ਼ ਭਗਵੰਤ ਮਾਨ ਨੂੰ ਸਿਰਫ ਇਸ ਕਰਕੇ ਲਿਜਾਇਆ ਜਾਂਦਾ ਕਿਉਂਕਿ ਪੰਜਾਬ ਸਰਕਾਰ ਦਾ ਸਰਕਾਰੀ ਜਹਾਜ਼ ਚਾਹੀਦਾ ਕੇਜਰੀਵਾਲ ਨੂੰ ਇਸ ਦੇਸ਼ ਵਿੱਚ ਪ੍ਰਚਾਰ ਕਰਨ ਲਈ। ਬਿਹਾਰ ਵਿੱਚ ਜਾ ਕੇ ਕਿਹਾ ਜਾ ਰਿਹਾ ਕਿ ਅਸੀਂ ਤਾਂ ਤਿੰਨ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਔਰਤਾਂ ਦੇ ਖਾਤੇ ਵਿੱਚ ਪਾਇਆ ਕਰਾਂਗੇ। ਮੈਂ ਬਿਹਾਰੀਆਂ ਨੂੰ, ਗੁਜਰਾਤੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਨਾਲ ਧੋਖਾ ਤੇ ਝੂਠ ਬੋਲਿਆ ਜਾ ਰਿਹਾ ਵਾ। ਅੱਜ ਸਾਢੇ ਤਿੰਨ ਪੌਣੇ ਚਾਰ ਸਾਲ ਤੋਂ ਬਾਅਦ ਜਿਹੜਾ ਪੰਜਾਬ ਦੀਆਂ ਔਰਤਾਂ ਨੂੰ ਇੱਕ ਹਜ਼ਾਰ ਰੁਪਇਆ ਪਾਉਣਾ ਸੀਗਾ, ਉਹ ਅੱਜ ਤੱਕ ਨਹੀਂ ਪਾਇਆ ਗਿਆ ਮੇਰੇ ਵੀਰੋ। ਲੇਕਿਨ ਚਲੋ ਇਹ ਗੱਲਾਂ ਛੱਡ ਦਿਓ, ਇਹ ਪੋਲੀਟੀਕਲ ਸਾਡੀ ਲੜਾਈ ਹੈ, ਲਗਾਤਾਰ ਚੱਲਦੀ ਰਹੇਗੀ। ਲੇਕਿਨ ਪੰਜਾਬ ਯੂਨੀਵਰਸਿਟੀ ਜਿਹੜੀ ਸਵਾ ਸੌ ਸਾਲ ਪੁਰਾਣੀ ਸਾਡੀ ਸਭ ਤੋਂ ਬਿਹਤਰੀਨ ਐਜੂਕੇਸ਼ਨ ਦਾ ਸਾਡਾ ਇੱਕ ਇੰਸਟੀਟਿਊਸ਼ਨ ਹੈ ਚੰਡੀਗੜ੍ਹ, ਜਿਸ ਨੂੰ ਅਸੀਂ ਫੰਡ ਕਰਦੇ ਹਾਂ, ਸੱਠ ਪਰਸੈਂਟ ਗ੍ਰਾਂਟ ਪੰਜਾਬ ਸਰਕਾਰ ਯਾਨੀ ਕਿ ਤੁਹਾਡੇ ਪੈਸੇ ਚੋਂ ਨਿਕਲਦੀ ਆ, ਤੇ ਜੇ ਉੱਥੇ ਵੀ ਸਾਡੇ ਨਾਲ ਵਿਤਕਰਾ ਹੋਵੇ ਤੇ ਸਾਡੀ ਆਪਣੀ ਚੁਣੀ ਹੋਈ ਸਰਕਾਰ ਬੋਲੇ ਹੀ ਕੁਛ ਨਾ, ਪੰਜਵੇਂ ਦਿਨ ਤੱਕ ਕੋਈ ਉਹਨਾਂ ਦਾ ਰਿਐਕਸ਼ਨ ਹੀ ਨਾ ਆਵੇ। ਉਹ ਸ਼ੀਸ਼ ਮਹਿਲ ਦੇ ਜਵਾਬ ਦੇ ਰਹੇ ਨੇ, ਉਹ ਊਲ ਜਲੂਲ ਗੱਲਾਂ ਤਰਨ ਤਾਰਨ ਦੀਆਂ ਇਲੈਕਸ਼ਨਾਂ ਵਿੱਚ ਜਾ ਕੇ ਆਪਣੇ ਵਿਰੋਧੀਆਂ ਤੇ ਚੁਟਕਲੇ ਤੇ ਝੂਠੀਆਂ ਕਹਾਣੀਆਂ ਸੁਣਾਈਆਂ ਜਾ ਰਹੀਆਂ, ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਲੇਕਿਨ ਜਿਹੜਾ ਕੰਮ ਕਰਨ ਵਾਲਾ ਪੰਜਾਬ ਸਰਕਾਰ ਦਾ, ਉਹਦੇ ਤੇ ਉਹ ਬਿਲਕੁਲ ਇੱਕ ਮੂਕ ਦਰਸ਼ਕ ਜਾਂ ਚੁੱਪ ਚੁੱਪੀ ਧਾਰ ਕੇ ਬੈਠੀ ਆ। ਮੇਰੀ ਅਪੀਲ ਹੈ ਪੁਰਜ਼ੋਰ ਪੰਜਾਬ ਗਵਰਨਮੈਂਟ ਨੂੰ, ਇਹ ਕੰਮ ਇਹ ਕੰਮ ਪੰਜਾਬ ਗਵਰਨਮੈਂਟ ਦਾ, ਸਾਡੇ ਪੰਜਾਬ ਯੂਨੀਵਰਸਿਟੀ ਦੇ ਅਧਿਕਾਰਾਂ ਨੂੰ ਪ੍ਰੋਟੈਕਟ ਕਰਨਾ, ਉਹਨਾਂ ਦੀ ਰਾਖੀ ਕਰਨੀ, ਇਹ ਸਾਡੀ ਚੁਣੀ ਹੋਈ ਪੰਜਾਬ ਸਰਕਾਰ ਦੀ ਹੈ। ਆਸ ਕਰਦਾ ਵਾਂ ਕਿ ਜੇ ਪਹਿਲਾਂ ਨਹੀਂ ਤੇ ਅੱਜ ਉੱਠਣਗੇ ਔਰ ਜਿੰਨੀਆਂ ਚੇਂਜਸ ਜਿਹੜੀਆਂ ਅਨਡੈਮੋਕ੍ਰੈਟਿਕ, ਇਲੀਗਲ, ਅਨਕਨਸਟੀਟਿਊਸ਼ਨਲ ਕੀਤੀਆਂ ਜਾ ਰਹੀਆਂ, ਸਾਡੀ ਸੈਨੇਟ ਦੀ ਡੈਮੋਕ੍ਰੈਟਿਕ ਕਰੈਕਟਰ ਨੂੰ ਬਹਾਲ ਕਰਾਉਣਗੇ। ਇਕਾਨਵੇਂ ਮੈਂਬਰ ਹੀ ਰਹਿਣੇ ਚਾਹੀਦੇ ਨੇ ਔਰ ਸਾਡੀ ਗ੍ਰੈਜੂਏਟ ਕਨਸਟੀਟੂਐਂਸੀ ਜਿਸ ਨੂੰ ਅਬੋਲਿਸ਼ ਕੀਤਾ ਗਿਆ, ਉਹ ਸਾਡੀ ਗ੍ਰੈਜੂਏਟ ਕਨਸਟੀਟੂਐਂਸੀ ਦੀ ਦੀ ਰਿਪਰੈਜ਼ੈਂਟੇਸ਼ਨ ਯੂਨੀਵਰਸਿਟੀ ਵਿੱਚ ਬਰਕਰਾਰ ਰਹਿਣੀ ਚਾਹੀਦੀ ਆ। ਪੂਟਾ ਤੇ ਪੂਸਾ ਦੀ ਰਿਪਰੈਜ਼ੈਂਟੇਸ਼ਨ ਬਰਕਰਾਰ ਰਹਿਣੀ ਚਾਹੀਦੀ ਆ ਔਰ ਜਿਹੜਾ ਯੂਟੀ ਦੇ ਚੀਫ ਸੈਕਟਰੀ ਤੇ ਐਜੂਕੇਸ਼ਨ ਸੈਕਟਰੀ ਨੂੰ ਯੂਨੀਵਰਸਿਟੀ ਦੇ ਅਧਿਕਾਰਾਂ ਵਿੱਚ ਡੇ ਟੂ ਡੇ ਵਰਕਿੰਗ ਚ ਵਾੜਿਆ ਜਾ ਰਿਹਾ ਬਤੌਰ ਐਕਸ ਆਫੀਸ਼ੀਓ ਮੈਂਬਰਸ, ਉਹ ਸਾਰੀ ਖਤਮ ਹੋਣੀ ਚਾਹੀਦੀ ਆ ਔਰ ਪੰਜਾਬ ਗਵਰਨਮੈਂਟ ਨੂੰ ਪੈਰ ਧਰ ਕੇ ਆਪਣਾ ਇਸ ਗੱਲ ਦਾ ਵਿਰੋਧ ਕਰਕੇ ਤੇ ਆਪਣੇ ਅਧਿਕਾਰਾਂ ਦੇ ਜਿਹੜੀ ਹੈਗੀ ਆ ਉਹ ਰਾਖੀ ਕਰਨੀ ਚਾਹੀਦੀ ਆ। ਉਮੀਦ ਕਰਦਾ ਕਿ ਸਾਡੀ ਸਰਕਾਰ ਵੀ ਉੱਠੇਗੀ ਤੇ ਉਮੀਦ ਕਰਦਾ ਕਿ ਤੁਸੀਂ ਵੀ ਅਗਰ ਇਸ ਮੁੱਦੇ ਨੂੰ ਠੀਕ ਸਮਝਦੇ ਤੇ ਇਹਨੂੰ ਪਹੁੰਚਾਓ ਭਗਵੰਤ ਮਾਨ ਤੱਕ ਕਿ ਤਰਨਤਾਰਨ ਤੇ ਗੁਜਰਾਤ ਤੇ ਬਿਹਾਰ ਬਾਅਦ ਚ ਲੜ ਲਈਂ, ਪਹਿਲਾਂ ਆਪਣੀ ਯੂਨੀਵਰਸਿਟੀ ਬਚਾ ਲਾ, ਆਪਣੇ ਬੱਚਿਆਂ ਦਾ ਭਵਿੱਖ ਬਚਾ ਲਾ। ਮੇਰੇ ਨਾਲ ਜੁੜਨ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਸ਼ਕੂਰ ਹਾਂ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।